ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome to Info Punjab channel. Info Punjab channel ਤੇ ਤੁਹਾਡਾ ਸਵਾਗਤ ਹੈ। ਅੱਜ ਦੇ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਵਾਰਡਬੰਦੀ ਵਾਲੀ ਵੋਟਰ ਲਿਸਟ ਕਿਵੇਂ download ਕਰੀਏ, ਜੋ ਪਿੰਡਾਂ ਦੇ ਵਿੱਚ ਪੰਚਾਇਤੀ ਇਲੈਕਸ਼ਨ ਹੋਣ ਜਾ ਰਹੇ ਆ। ਸੋ ਬਹੁਤ ਸਾਰੇ ਲੋਕਾਂ ਨੂੰ ਆਪਣੇ ਵਾਰਡ ਨੰਬਰ ਨਹੀਂ ਪਤਾ ਔਰ ਇਹ ਵੀ ਨਹੀਂ ਪਤਾ ਕਿਸ ਵਾਰਡ ਵਿੱਚ ਬਿਲੋਂਗ ਕਰਦੇ ਨੇ। ਸੋ ਇਹ ਸਭ ਦੀ ਜਾਣਕਾਰੀ ਲੈਣ ਲਈ ਤੁਸੀਂ ਆਪਣੀ ਜੋ ਵਾਰਡਬੰਦੀ ਵਾਲੀ ਵੋਟਰ ਲਿਸਟ ਹੈ, ਉਸ ਨੂੰ ਬੜੇ ਆਰਾਮ ਨਾਲ ਆਪਣੇ ਮੋਬਾਈਲ ਫੋਨ ਉੱਪਰ download ਕਰ ਸਕਦੇ ਹੋ ਔਰ ਉਸ ਵਾਰਡਬੰਦੀ ਵਾਲੀ ਵੋਟਰ ਲਿਸਟ ਨੂੰ ਕਿਵੇਂ download ਕਰਨਾ ਹੈ, ਉਸ ਸੰਬੰਧੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਜਾ ਰਹੀ ਹੈ। ਸੋ ਆਪ ਜੀ ਨੂੰ ਰਿਕੁਐਸਟ ਹੈ ਕਿ ਇਸ ਚੈਨਲ ਨੂੰ, ਜਿਹਦਾ ਨਾਮ ਹੈ Info punjab, ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਬਣੇ ਬੈਲ ਆਈਕਨ ਨੂੰ ਦਬਾ ਲਿਓ। ਸੋ ਅੱਗੇ ਵਧਣ ਤੋਂ ਪਹਿਲਾਂ ਇੱਕ ਤੁਹਾਨੂੰ ਹੋਰ ਗੱਲ ਕਹਿਣੀ ਚਾਹੁੰਦਾ ਜੀ, ਸਾਡੇ ਵੱਲੋਂ ਦੋ ਗਰੁੱਪ ਚਲਾਏ ਜਾ ਰਹੇ ਨੇ, ਜਿਹਦੇ ਵਿੱਚ ਕੀ ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਜੋ ਆਪਾਂ ਨੂੰ ਚਾਹੀਦੀ ਹੁੰਦੀ ਹੈ, ਚਾਹੇ ਨੌਕਰੀ ਸੰਬੰਧੀ ਜਾਣਕਾਰੀ ਹੋਵੇ, ਚਾਹੇ ਕਿ ਇਲੈਕਸ਼ਨ ਸੰਬੰਧੀ ਜਾਣਕਾਰੀ ਹੋਵੇ, ਹਰ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਇਹਨਾਂ ਦੋ ਗਰੁੱਪਾਂ ਵਿੱਚ ਦਿੱਤੀ ਜਾ ਰਹੀ ਹੈ। ਔਰ ਇਹ ਦੋਨੇ ਗਰੁੱਪ ਟੈਲੀਗ੍ਰਾਮ ਔਰ ਇੰਸਟਾਗ੍ਰਾਮ ਉੱਪਰ ਚੱਲਦੇ ਨੇ ਔਰ ਤੁਸੀਂ ਇਹਨਾਂ ਨੂੰ ਜੁਆਇਨ ਕਰ ਸਕਦੇ ਹੋ ਡਿਸਕ੍ਰਿਪਸ਼ਨ ਵਿੱਚ ਦਿੱਤੇ ਹੋਏ ਲਿੰਕ ਤੋਂ। ਇਸ ਤੋਂ ਇਲਾਵਾ ਸਾਡਾ ਇੱਕ WhatsApp channel ਚਲਾਇਆ ਜਾ ਰਿਹਾ ਹੈ। ਇਸ WhatsApp channel ਦੀ ਫਾਇਦਾ ਇਹ ਹੈ ਕਿ ਅਗਰ ਤੁਸੀਂ ਗਰੁੱਪ ਜੁਆਇਨ ਕਰਨਾ ਨਹੀਂ ਚਾਹੁੰਦੇ ਕਿਸੇ ਕਾਰਨ, ਪਰ WhatsApp channel ਦੇ ਨੂੰ ਜੁਆਇਨ ਕਰ ਲੈਂਦੇ ਹੋ, ਤਾਂ ਤੁਹਾਡਾ ਜਿਹੜਾ ਫੋਨ ਨੰਬਰ ਹੈ ਕਿਸੇ ਨੂੰ ਪਤਾ ਨਹੀਂ ਲੱਗੇਗਾ ਔਰ ਤੁਸੀਂ ਆਰਾਮ ਨਾਲ ਗਰੁੱਪ ਵਿੱਚ ਬੈਠ ਕੇ ਸਾਰੀ ਜਾਣਕਾਰੀ, ਸਾਡੇ ਦੁਆਰਾ ਭੇਜੀ ਗਈ ਜਾਣਕਾਰੀ ਲੈ ਸਕਦੇ ਹੋ ਔਰ ਬੜੇ ਆਰਾਮ ਦੇ ਨਾਲ ਤੁਹਾਡਾ ਫੋਨ ਨੰਬਰ ਵੀ ਅੱਗੇ ਨਹੀਂ ਜਾਏਗਾ। ਸੋ ਆਪ ਜੀ ਨੂੰ ਰਿਕੁਐਸਟ ਹੈ ਕਿ ਇਹਨਾਂ ਦੋਨਾਂ ਚੈਨਲਸ ਨੂੰ ਔਰ ਗਰੁੱਪਸ ਨੂੰ ਜੁਆਇਨ ਜ਼ਰੂਰ ਕਰੋ। ਔਰ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੋ ਪੰਚਾਇਤੀ ਚੋਣਾਂ ਲਈ ਜੋ ward wise voter list ਹੈਗੀ ਹੈ, ਉਸ ਨੂੰ download ਕਰਨ ਦੇ ਲਈ ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਗੂਗਲ ਸਰਚ ਵਿੱਚ ਜਾ ਕੇ ਲਿਖਣਾ ਹੈ ਸਟੇਟ ਇਲੈਕਸ਼ਨ ਕਮਿਸ਼ਨ ਪੰਜਾਬ। ਇਸ ਨੂੰ ਲਿਖਣ ਤੋਂ ਬਾਅਦ ਤੁਸੀਂ ਇਸ ਨੂੰ ਸਰਚ ਕਰ ਲੈਣਾ ਹੈ। ਇਸ ਨੂੰ ਸਰਚ ਕਰਨ ਤੋਂ ਬਾਅਦ ਪ੍ਰੋਸੈਸਿੰਗ ਹੋਵੇਗੀ ਔਰ ਤੁਹਾਡੇ ਸਾਹਮਣੇ ਇਹ ਵਾਲੀ ਵੈਬਸਾਈਟ ਆਵੇਗੀ, ਜਿਸ ਦਾ ਨਾਮ ਹੈ State Election Commission Punjab, H H T T P S secretary dot punjab dot G O V dot in। ਤੁਸੀਂ ਇਸ ਵੈਬਸਾਈਟ ਨੂੰ ਇੱਥੋਂ ਖੋਲ੍ਹ ਲੈਣਾ ਹੈ। ਇਸ ਨੂੰ ਖੋਲ੍ਹਣ ਤੋਂ ਬਾਅਦ ਤੁਹਾਡੇ ਸਾਹਮਣੇ ਵੈਬਸਾਈਟ ਖੁੱਲ੍ਹ ਕੇ ਸਾਹਮਣੇ ਆ ਜਾਂਦੀ ਹੈ ਔਰ ਪ੍ਰੋਸੈਸਿੰਗ ਇਸ ਤਰ੍ਹਾਂ ਦੀ ਹੁੰਦੀ ਹੈ। ਸੋ ਤੁਹਾਨੂੰ ਮੈਂ ਇਸ ਵੈਬਸਾਈਟ ਦਾ ਇੰਟਰਫੇਸ ਦਿਖਾ ਦੇਣਾ ਹੈ। ਕੁਝ ਇਸ ਤਰ੍ਹਾਂ ਦੀ ਨਜ਼ਰ ਆਉਂਦੀ ਹੈ ਇਹ ਵੈਬਸਾਈਟ ਔਰ ਇਸ ਵੈਬਸਾਈਟ ਦੇ ਉੱਪਰ ਜਾ ਕੇ ਤੁਸੀਂ ਕੀ ਕਰਨਾ ਹੈ? ਤੁਸੀਂ ਦੇਖ ਸਕਦੇ ਹੋ ਕਿ ਇਸ ਸਾਈਡ ਦੇ ਉੱਪਰ ਤਿੰਨ ਲਾਈਨਾਂ ਬਣੀਆਂ ਹੋਈਆਂ ਨੇ। ਅਗਰ ਤੁਸੀਂ ਮੋਬਾਈਲ ਤੇ ਕਰ ਰਹੇ ਹੋ ਤਾਂ ਇੱਧਰ ਤੁਹਾਨੂੰ ਤਿੰਨ ਲਾਈਨਾਂ ਨਜ਼ਰ ਆਉਣਗੀਆਂ, ਤਿੰਨ ਲਾਈਨਾਂ। ਇਹਨਾਂ ਤਿੰਨ ਲਾਈਨਾਂ ਨੂੰ ਤੁਸੀਂ ਟੱਚ ਕਰਨਾ ਹੈ। ਇਹਨਾਂ ਨੂੰ ਟੱਚ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਕੁਝ ਅੱਗੇ ਨਾਮ ਖੁੱਲ੍ਹਣਗੇ, ਜਿਹਦੇ ਵਿੱਚ ਕੀ ਦੇਖੋ, ਸੈਕਿੰਡ ਨੰਬਰ ਲਿਖਿਆ panchayat election। Panchayat election ਦੇ ਸਾਹਮਣੇ ਜੋ ਐਰੋ ਬਟਨ ਬਣਿਆ, ਤੁਸੀਂ ਇਸ ਨੂੰ ਟੱਚ ਕਰ ਲੈਣਾ ਹੈ। ਇਸ ਨੂੰ ਟੱਚ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਦੇਖੋ, Model Code of Conduct, Act and Rules, notification order, ਸਭ ਕੁਝ ਇੱਥੇ ਨਿਕਲੇਗਾ। ਔਰ ਜੋ ਫਾਰਮਸ ਹੈਗੇ ਨੇ, ਜੋ ਆਪਾਂ ਨੂੰ ਚਾਹੀਦੇ ਨੇ ਮੈਂਬਰਾਂ ਨੂੰ ਜਾਂ ਗ੍ਰਾਮ ਪੰਚ ਸਰਪੰਚ ਨੂੰ ਭਰਨ ਲਈ, ਉਹ ਵਾਲੇ ਫਾਰਮ ਵੀ ਤੁਹਾਨੂੰ ਉੱਥੇ ਮਿਲ ਜਾਣਗੇ। ਔਰ ਨੀਚੇ ਦੇਖੋ ਲਿਖਿਆ ਹੈ ਗ੍ਰਾਮ panchayat voter list. ਸੋ ਤੁਸੀਂ ਇਸ ਨੂੰ ਟੱਚ ਕਰਨਾ ਹੈ। ਇਸ ਨੂੰ ਟੱਚ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਕੁਝ ਇਸ ਤਰ੍ਹਾਂ ਦਾ ਇੰਟਰਫੇਸ ਖੁੱਲ੍ਹ ਕੇ ਸਾਹਮਣੇ ਆ ਜਾਂਦਾ ਹੈ, ਜਿਸ ਉੱਪਰ ਲਿਖਿਆ ਹੋਵੇਗਾ ਗ੍ਰਾਮ ਪੰਚਾਇਤ ਵੋਟਰ ਸੂਚੀ। ਸੋ ਇਸ ਨੂੰ ਮੈਂ ਤੁਹਾਨੂੰ ਇੱਕ ਵਾਰੀ ਸਕਰੋਲ ਡਾਊਨ ਕਰਕੇ ਸਾਰਾ ਦਿਖਾ ਦਿੰਦਾ ਵਾਂ। ਸੋ ਇੱਥੇ ਕੀ ਹੈ, ਤੁਸੀਂ ਸਭ ਤੋਂ ਪਹਿਲਾਂ ਆ ਰਿਹਾ ਜੀ ਡਿਸਟ੍ਰਿਕਟ। ਤੁਸੀਂ ਇੱਥੇ ਆਪਣਾ ਜ਼ਿਲ੍ਹਾ ਚੁਣ ਲੈਣਾ ਹੈ। ਸੋ ਤੁਸੀਂ ਇਸ ਨੂੰ ਡਿਸਟ੍ਰਿਕਟ ਨੂੰ ਟੱਚ ਕਰੋਗੇ ਤਾਂ ਤੁਹਾਡੇ ਸਾਹਮਣੇ ਜੋ ਡਿਸਟ੍ਰਿਕਟ ਨੇ ਪੰਜਾਬ ਦੇ, ਉਹ ਸਾਰੇ ਖੁੱਲ੍ਹ ਜਾਣਗੇ। ਸੋ ਤੁਹਾਡਾ ਜੋ ਵੀ ਡਿਸਟ੍ਰਿਕਟ, ਤੁਸੀਂ ਜਿਸ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਹੋ, ਜਿਸ ਜ਼ਿਲ੍ਹੇ ਦੀ, ਜਿਸ ਪਿੰਡ ਦੀ ਤੁਸੀਂ ਵੋਟਰ ਲਿਸਟ ਚਾਹੁੰਦੇ ਹੋ, ਉਸ ਪਿੰਡ ਦਾ ਜੋ ਜ਼ਿਲ੍ਹਾ ਹੈਗਾ ਵਾ, ਤੁਸੀਂ ਉਹਨੂੰ ਟੱਚ ਕਰ ਲੈਣਾ ਹੈ। ਜਿਵੇਂ ਕਿ ਮੈਂ ਇੱਥੇ ਲੁਧਿਆਣੇ ਨੂੰ ਟੱਚ ਕਰ ਲਿਆ। ਹੁਣ ਆਪਾਂ ਬਲਾਕ ਨੇਮ ਤੇ ਆ ਜਾਂਦੇ ਹਾਂ। ਬਲਾਕ ਨੇਮ ਨੂੰ ਟੱਚ ਕਰਾਂਗੇ ਤਾਂ ਨੀਚੇ ਫੇਰ ਲਿਸਟ ਖੁੱਲ੍ਹਦੀ ਹੈ। ਸੋ ਇੱਥੇ ਲੁਧਿਆਣੇ ਦੇ ਜਿੰਨੇ ਵੀ ਬਲਾਕ ਹੈਗੇ ਆ, ਸਾਰੇ ਇੱਥੇ ਖੁੱਲ੍ਹ ਕੇ ਆ ਚੁੱਕੇ ਨੇ। ਸੋ ਇੱਥੇ ਆਪਾਂ ਕੀ ਕਰਾਂਗੇ ਹੁਣ?
ਆਪਾਂ ਜਿਸ ਵੀ ਬਲਾਕ ਨੂੰ ਹੈਗੀ ਹੈ, ਜਿਵੇਂ ਕਿ ਆਪਾਂ ਨੂੰ ਬੀਡੀਪੀਓ ਦਫ਼ਤਰ ਸੁਧਾਰ ਪੈਂਦਾ ਹੈ ਜਾਂ ਤੁਹਾਨੂੰ ਜੋ ਵੀ ਦਫ਼ਤਰ ਪੈਂਦਾ ਹੈ ਜਿੱਥੇ ਤੁਹਾਡੇ panchayat election ਫਾਰਮ ਜਮ੍ਹਾਂ ਹੋ ਰਹੇ ਨੇ, ਤੁਸੀਂ ਉਸ ਨੂੰ ਬਲਾਕ ਨੂੰ ਉੱਥੇ ਟੱਚ ਕਰ ਲੈਣਾ ਹੈ। ਸੋ ਇਸ ਨੂੰ ਟੱਚ ਕਰਦੇ ਹੀ ਤੁਹਾਡੇ ਉਸ ਜ਼ਿਲ੍ਹੇ ਦੇ, ਉਸ ਬਲਾਕ ਦੇ ਸਾਰੇ ਪਿੰਡ ਖੁੱਲ੍ਹ ਜਾਣਗੇ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸਾਰੇ ਪਿੰਡ ਖੁੱਲ੍ਹ ਚੁੱਕੇ ਆ। ਜਿਵੇਂ ਕਿ ਮੈਂ ਹੁਣ ਇੱਕ ਪਿੰਡ ਹੈ ਚਚਰਾੜੀ, ਸੋ ਮੈਂ ਇਸ ਦੀ ਜੋ ਹੈਗੀ ਹੈ ਵੋਟਰ ਲਿਸਟ ਤੁਹਾਨੂੰ download ਕਰਕੇ ਦਿਖਾ ਦਿੰਦਾ ਵਾਂ। ਸੋ ਇੱਥੇ ਮੈਂ ਵਿਊ ਡਾਕੂਮੈਂਟ ਟੱਚ ਕਰੂੰਗਾ। ਵਿਊ ਡਾਕੂਮੈਂਟ ਨੂੰ ਟੱਚ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਆਟੋਮੈਟਿਕਲੀ download ਹੋ ਜਾਏਗੀ ਔਰ ਤੁਸੀਂ ਇਸ ਦਾ ਪੀਡੀਐਫ ਇੱਥੋਂ download ਕਰ ਲੈਣਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੇ ਸਾਹਮਣੇ ਸਾਰੇ ਪਿੰਡ ਦੀ ਜੋ ਵੋਟਰ ਲਿਸਟ ਹੈਗੀ ਹੈ, ਵਾਰਡ ਵਾਈਜ਼ download ਹੋ ਚੁੱਕੀ ਹੈ। ਸੋ ਇਸ ਤਰ੍ਹਾਂ ਤੁਸੀਂ ਵਾਰਡਬੰਦੀ ਵਾਲੀਆਂ ਵੋਟਰ ਲਿਸਟਾਂ ਆਨਲਾਈਨ download ਕਰ ਸਕਦੇ ਹੋ ਔਰ ਆਪਣੇ ਵਾਰਡ ਦਾ ਪਤਾ ਕਰ ਸਕਦੇ ਹੋ, ਕਿਉਂਕਿ ਪਿੰਡਾਂ ਵਿੱਚ ਬਹੁਤੇ ਲੋਕਾਂ ਨੂੰ ਹਾਲੇ ਤੱਕ ਇਹ ਹੀ ਨਹੀਂ ਪਤਾ ਲੱਗਿਆ ਕਿ ਉਹ ਕਿਹੜੇ ਵਾਰਡ ਨੂੰ ਬਿਲੋਂਗ ਕਰਦੇ ਨੇ। ਸੋ ਇਸ ਤਰੀਕੇ ਨਾਲ ਤੁਸੀਂ ਆਪਣੀ ਵਾਰਡਬੰਦੀ ਵਾਲੀ ਵੋਟਰ ਲਿਸਟ ਮੋਬਾਈਲ 'ਤੇ download ਕਰਕੇ ਆਪਣਾ ਨਾਮ ਵੀ ਚੈੱਕ ਕਰ ਸਕਦੇ ਹੋ ਔਰ ਇਹ ਵੀ ਪਤਾ ਕਰ ਸਕਦੇ ਹੋ ਕਿ ਤੁਸੀਂ ਕਿਹੜੇ ਵਾਰਡ 'ਚੋਂ ਔਰ ਤੁਸੀਂ ਕਿਹੜੇ ਮੈਂਬਰ ਨੂੰ ਵੋਟ ਪਾਉਣ ਦੇ ਹੱਕਦਾਰ ਹੋ। ਸੋ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਇਸ ਚੈਨਲ ਨੂੰ, ਜਿਸ ਦਾ ਨਾਮ ਹੈ Info punjab, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਬਣੇ ਬੈਲ ਆਈਕਨ ਨੂੰ ਦਬਾ ਦਿਓ।